ਅ, ਹਾਂਜੀ ਭੈਣੇ, ਕੀ ਮਾਮਲਾ ਸੀ ਜਿਹੜਾ ਸਕੂਲ ਦਾ ਤੁਹਾਡੀ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ ਮੈਡਮ ਦੇ ਨਾਲ ਜਿਹੜਾ ਬਹਿਸ ਰਹੇ ਹੋ ਤੁਸੀਂ, ਕੀ ਕਾਰਨ ਸੀ?
ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸੁਖਪ੍ਰੀਤ ਕੌਰ ਹੈ। ਕੱਲ੍ਹ ਜਦ ਮੈਂ ਆਪਣਾ ਰਿਜ਼ਲਟ ਲੈਣ ਗਈ ਤੇ ਜਿਹੜੇ ਟੀਚਰ ਮੇਰਾ ਰਿਜ਼ਲਟ ਦੇ ਰਹੇ ਸੀਗੇ, ਮੈਂ ਆਪਣਾ ਰਿਜ਼ਲਟ ਦੇਖ ਕੇ ਉਹਨਾਂ ਨੂੰ ਕਿਹਾ ਵੀ ਮੈਮ, ਮੇਰਾ ਰਿਜ਼ਲਟ ਬਹੁਤ ਬੁਰਾ ਆ ਰਿਹਾ ਗਾ, ਵੀ ਮੈਂ ਬਹੁਤ ਵਧੀਆ ਪੇਪਰ ਕੀਤੇ ਸੀ ਤੇ ਤੁਸੀਂ ਮੈਨੂੰ ਪਲੀਜ਼, ਮੇਰੀ ਰਿਕੁਐਸਟ ਹੈ ਵੀ ਮੈਨੂੰ ਮੇਰੇ ਪੇਪਰ ਚੈੱਕ ਕਰਾ ਦਿਓ।
ਹੂੰ।
ਉਹ ਕਹਿੰਦੇ ਵੀ ਤੁਸੀਂ ਪ੍ਰਿੰਸੀਪਲ ਮੈਮ ਨੂੰ ਮਿਲੋ, ਵੀ ਇਹ ਤੁਹਾਡਾ ਜਿਹੜਾ ਮਸਲਾ ਉਹੀ ਸੋਲਵ ਕਰ ਸਕਣਗੇ। ਅਸੀਂ ਪ੍ਰਿੰਸੀਪਲ ਮੈਡਮ ਨੂੰ ਮਿਲੇ ਤੇ ਅਸੀਂ ਉਹਨਾਂ ਨੂੰ ਆਖਿਆ ਵੀ ਮੈਮ, ਸਾਡੀ ਰਿਕੁਐਸਟ ਹੈ ਵੀ ਸਾਨੂੰ ਸਾਡੇ ਪੇਪਰ ਦਿਖਾਏ ਜਾਣ। ਉਹ ਕਹਿੰਦੇ ਵੀ ਇਹ ਕਾਨੂੰਨ ਨਹੀਂ ਹੈਗਾ ਗਾ। ਅਸੀਂ ਆਖਿਆ ਵੀ ਮੈਮ, ਸਾਡੇ ਵੱਲੋਂ ਰਿਕੁਐਸਟ ਹੈ। ਉਹ ਕਹਿੰਦੇ ਵੀ ਨਹੀਂ। ਅਸੀਂ ਉਹਨਾਂ ਨਾਲ ਰਿਸਪੈਕਟ ਨਾਲ ਗੱਲ ਕਰ ਰਹੇ ਸੀਗੇ ਤੇ ਇੱਕ ਗੱਲ ਹੋਰ ਵੀ, ਉਹਨਾਂ ਨੇ ਸਾਡਾ ਨੰਬਰ ਵੀ ਬਲੌਕ ਕੀਤਾ ਹੋਇਆ ਹੈਗਾ ਤੇ ਅਸੀਂ ਆਖਿਆ ਵੀ ਜੇ ਸਾਡੇ ਨਾਲ ਕੋਈ ਉੱਨੀ ਇੱਕੀ ਹੁੰਦੀ ਆ, ਉਹਦੀ ਰਿਸਪੌਂਸਿਬਿਲਟੀ ਕੌਣ ਲੈਂਦਾ ਗਾ? ਤੇ ਉਹ ਕਹਿੰਦੇ ਵੀ ਮੈਂ ਪੇਪਰ ਨਹੀਂ ਦਿਖਾਉਣੇ। ਅਸੀਂ ਆਖਿਆ ਓਕੇ। ਇੰਨੇ ਖੜੇ ਹੋ ਕੇ ਉਹ ਸਾਡੇ ਗਲ ਵਿੱਚ ਹੱਥ ਪਾਉਂਦੇ ਨੇ, ਸਾਡੇ ਨਾਲ ਬਹੁਤ ਬਦਤਮੀਜ਼ੀ ਕਰਦੇ ਹੈਗੇ, ਜਦ ਕਿ ਪ੍ਰਿੰਸੀਪਲ ਮੈਮ ਹੀ ਸਾਡੇ ਮਾਂ ਸਮਾਨ ਹੈਗੇ। ਉਹ ਇਹ ਕੁਛ ਕਰ ਰਹੇ ਆ, ਫਿਰ ਇਹ ਤੋਂ ਗਾਂਹ ਤਾਂ ਕੁਛ ਹੋ ਨਹੀਂ ਸਕਦਾ। ਨਾ ਹੀ ਅਸੀਂ ਇਸ ਸਕੂਲ ਵਿੱਚ ਸੇਫ ਹਾਂ।
ਅੱਛਾ, ਤੁਸੀਂ ਪੇਪਰ ਦਿਖਾਉਣ ਵਾਸਤੇ ਕਿਉਂ ਕਿਹਾ ਸੀ? ਰਿਜ਼ਲਟ ਆਉਣ ਤੋਂ ਬਾਅਦ ਤੁਹਾਨੂੰ ਨੰਬਰ ਘੱਟ ਲੱਗ ਰਹੇ ਸੀ ਤਾਂ ਕਰਕੇ ਕਿਹਾ ਸੀ ਜਾਂ ਤੁਹਾਨੂੰ ਕੋਈ ਸ਼ੰਕਾ ਸੀਗੀ ਇਸ ਕਰਕੇ ਕਿਹਾ ਸੀ?
ਨਹੀਂ, ਮੇਰੇ ਨੰਬਰ ਬਹੁਤ ਘੱਟ ਸੀਗੇ, ਵੀ ਜਿਹੜੇ ਮੇਰਾ ਰਿਜ਼ਲਟ ਸੀ ਉਹ ਬਹੁਤ ਡਾਊਨ ਸੀਗਾ।
ਹੂੰ।
ਮੈਂ ਕਿਹਾ ਵੀ ਇੰਨਾ ਡਾਊਨ ਨਹੀਂ ਜਾ ਸਕਦਾ ਗਾ।
ਕਿੰਨੇ ਪਰਸੈਂਟ ਨੰਬਰ ਆਏ ਸੀ ਤੁਹਾਡੇ?
ਮੇਰੇ ਬਹੱਤਰ ਪਰਸੈਂਟ ਹੀ ਆਏ ਆ ਜੀ।
ਠੀਕ ਹੈ, ਤੁਹਾਨੂੰ ਲੱਗ ਰਿਹਾ ਸੀ ਕਿ ਜ਼ਿਆਦਾ ਪਰਸੈਂਟੇਜ ਹੈ ਤੁਹਾਡੀ?
ਹਾਂਜੀ ਜੀ, ਜਦੋਂ
ਇਹ ਪਹਿਲੇ ਦੂਜੇ ਤੇ ਨੰਬਰ ਤੇ ਆਉਂਦੀ ਰਹੀ ਹੈ ਵੀਰੇ।
ਹੂੰ।
ਸਾਨੂੰ ਤਾਂ ਸੀ ਵੀ ਸਾਡੀ ਬੱਚੀ ਉਹ ਹੁੰਦੀ ਆ। ਇਹਨਾਂ ਨੇ ਪੜ੍ਹਾਈ ਕਰੀ, ਪੇਪਰ ਅੱਗੇ ਵੀ ਸਾਡੇ ਚੈੱਕ ਹੁੰਦੇ ਸੀ ਤੇ ਕਿਹੜੀਆਂ ਪੁਰਾਣੀਆਂ ਟੀਚਰਾਂ ਸੀ, ਉਹ ਕਰਾਉਂਦੀਆਂ ਸੀ ਸਾਨੂੰ।
ਹੂੰ। ਹੂੰ।
ਅਸੀਂ ਕਰਕੇ ਆਉਂਦੇ, ਸਾਡੀ ਬੱਚੀ ਨੂੰ ਤਾਂ ਕਰਕੇ ਉਹ ਸੀ, ਅਸੀਂ ਆਈਂ ਕਿਹਾ ਸੀ ਵੀ ਅਸੀਂ ਪੇਪਰ ਚੈੱਕ ਕਰਨੇ ਆ।
ਪਹਿਲਾਂ ਜੋ ਮੈਨੇਜਮੈਂਟ ਸੀ ਜਾਂ ਟੀਚਰ ਸੀ, ਉਹ ਪਹਿਲਾਂ ਪੇਪਰ ਦਾ ਰਿਜ਼ਲਟ ਆਉਣ ਤੋਂ ਬਾਅਦ ਤੁਹਾਨੂੰ ਚੈੱਕ ਕਰਵਾਉਂਦੇ ਸੀ। ਜੇਕਰ ਕਿਸੇ ਬੱਚਾ ਕੋਈ ਕਹਿੰਦਾ ਸੀ, ਸ਼ੱਕ ਲੱਗ ਰਿਹਾ ਸੀ, ਤਾਂ ਉਹ ਚੈੱਕ ਕਰਵਾਉਂਦੇ ਸੀ।
ਹਾਂਜੀ, ਜੇ ਕਿਸੇ ਸਟੂਡੈਂਟ ਨੂੰ ਇਸ਼ੂ ਹੁੰਦਾ ਸੀਗਾ ਤਾਂ ਟੀਚਰ ਪੇਪਰ ਵੀ ਪੇਪਰ ਚੈੱਕ ਕਰਾ ਦਿੰਦੇ ਸੀਗੇ।
ਹੂੰ।
ਉਸ ਤੋਂ ਬਾਅਦ ਵੀ ਜਿਹੜਾ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਸੱਦਿਆ ਸੀਗਾ, ਮੈਮ ਨੇ, ਪ੍ਰਿੰਸੀਪਲ ਮੈਮ ਨੇ ਪੁਲਿਸ ਪ੍ਰਸ਼ਾਸਨ ਸੱਦਿਆ ਸੀਗਾ, ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗੀ, ਮਤਲਬ ਕਿ ਕੋਈ ਵੀ ਸੁਣਵਾਈ ਨਹੀਂ ਹੋਈ ਸਾਡੀ।
ਪੁਲਿਸ ਪ੍ਰਸ਼ਾਸਨ ਤੁਸੀਂ ਬੁਲਾਇਆ ਸੀ ਜਾਂ ਮੈਡਮ ਨੇ ਬੁਲਾਇਆ ਸੀ?
ਮੈਮ ਨੇ ਬੁਲਾਇਆ ਸੀਗਾ ਜੀ।
ਮੈਡਮ ਨੇ ਕਿਉਂ ਬੁਲਾਇਆ ਸੀ? ਤੁਹਾਡੇ ਨਾਲ ਕੋਈ ਜ਼ਿਆਦਾ ਬੰਦੇ ਸੀਗੇ ਜਾਂ ਵੀ ਤੁਹਾਡੇ?
ਸਾਡੇ ਸਾਡੇ ਤਾਂ ਜੀ ਅਸੀਂ ਤਾਂ ਬਾਅਦ ਚ ਸੱਦੇ ਆ,
ਨਹੀਂ ਨਹੀਂ ਜੀ, ਅਸੀਂ ਜਿੰਨੇ ਇੱਥੇ ਖੜੇ ਹਾਂ ਉਨੇ ਸੀਗੇ।
ਹੂੰ।
ਅਸੀਂ ਤਾਂ ਮਾਵਾਂ ਧੀਆਂ ਸੀ ਜੀ, ਇਹਦਾ ਡੈਡੀ ਰਹਿੰਦਾ ਢਿੱਲਾ।
ਅੱਛਾ, ਤੁਸੀਂ ਦੋਨੋਂ ਹੀ ਸੀ, ਮੈਡਮ ਨੇ ਪੁਲਿਸ ਪ੍ਰਸ਼ਾਸਨ ਨੂੰ ਬੁਲਾ ਲਿਆ।
ਹਾਂਜੀ ਹਾਂਜੀ, ਅਸੀਂ ਬਸ ਆਹ ਭੈਣ ਵਰਗੀਆਂ ਸੀ ਨਾਲ ਵੀ ਹੁਣ ਹੋਰ ਵੀ ਆਉਂਦੇ ਸੀ ਜਿਹੜੇ ਸਾਡੀ ਬੱਚੀ ਨਾਲ ਹੋਇਆ, ਫਿਰ ਅਸੀਂ ਤਾਂ ਜੀ ਉਹ ਮ-
ਹੂੰ। ਜੀ। ਮੈਡਮ ਕੀ ਬੋਲੇ ਤੁਹਾਨੂੰ ਜਾਣ ਤੋਂ ਬਾਅਦ, ਕੀ ਕਹਿਣ ਲੱਗੇ ਮੈਡਮ?
ਮੈਮ ਕਹਿੰਦੇ ਵੀ ਅਸਾਂ- ਅਸੀਂ ਵੀਡੀਓ ਬਣਾ ਰਹੇ ਸੀਗੇ, ਜਦ ਕਿ ਮੈਮ ਸਾਨੂੰ ਬਹੁਤ ਬਦਤਮੀਜ਼ੀ ਨਾਲ ਬੋਲ ਰਹੇ ਸੀ।
ਹੂੰ।
ਅਸੀਂ ਉਹਨਾਂ ਨੂੰ ਰਿਸਪੈਕਟ ਦੇ ਰਹੇ ਸੀਗੇ।
ਹੂੰ।
ਫਿਰ ਇਹ ਨਹੀਂ ਹੁੰਦਾ ਵੀ ਅਸੀਂ ਰਿਸਪੈਕਟ ਦੇ ਰਹੇ ਹਾਂ ਤੇ ਮੈਮ ਸਾਨੂੰ ਬਦਤਮੀਜ਼ੀ ਨਾਲ ਗੱਲ ਕਰਨ।
ਹੂੰ।
ਉਹਨਾਂ ਨੂੰ ਡਾਊਟ ਸੀ ਵੀ ਇਹ ਸਾਡੀ ਵੀਡੀਓ ਕਿਉਂ ਬਣਾਉਂਦੇ ਆ, ਜਦ ਕਿ ਮੈਮ ਵੀ ਮੈਮ ਸਹੀ ਆਪਦੀ ਜਗ੍ਹਾ ਤੇ, ਫਿਰ ਉਹਨਾਂ ਨੂੰ ਵੀਡੀਓ ਨਾਲ ਕੀ ਡਾਊਟ ਹੁੰਦਾ?
ਹੂੰ।
ਵੀਡੀਓ ਬਣਾਉਣ ਦਿੰਦੇ, ਜਦ ਕਿ ਉਹ ਇੱਥੇ ਗਲਤ ਨੇ।
ਹੂੰ।
ਉਹਨਾਂ ਨੇ ਤਾਂ ਹੀ ਮੈਨੂੰ ਰੋਕਿਆ ਵੀ ਮੇਰੀ ਵੀਡੀਓ ਨਾ ਬਣਾਓ। ਉਹਨਾਂ ਨਾਲ ਉਹਨਾਂ ਨੇ ਮੇਰੇ ਗਲ, ਮਤਲਬ ਕਿ ਗਲ 'ਚ ਵੀ ਹੱਥ ਪਾਇਆ, ਜਦ ਕਿ ਇੱਕ ਕੁੜੀ ਦੀ ਵੀ ਇੱਕ ਔਰਤ ਇੱਕ ਕੁੜੀ ਦੀ ਇੱਜ਼ਤ ਨਹੀਂ ਸਮਝ ਸਕਦੀ, ਇਹ ਤੋਂ ਵੱਧ ਤਾਂ ਕੁਛ ਨਹੀਂ।
ਹੂੰ।
ਅਸੀਂ ਇਸ ਸਕੂਲ ਵਿੱਚ ਜਮਾਂ ਵੀ ਸੇਫ ਨਹੀਂ ਹਾਂ।
ਤੇ ਅਸੀਂ ਇਹੀ ਕਹਿ ਰਹੇ ਹਾਂ ਕਿ ਪ੍ਰਿੰਸੀਪਲ ਮੈਮ ਨੂੰ ਸਕੂਲ ਚੋਂ ਕੱਢਣਾ ਚਾਹੀਦਾ ਗਾ ਤੇ ਜੋ ਮੇਰੇ ਨਾਲ ਹੋਇਆ ਇਹ ਤੋਂ ਵੀ ਇਹ ਤੋਂ ਬਾਅਦ 'ਚ ਕਿਸੇ ਵੀ ਮੇਰੀ ਭੈਣ ਨਾਲ ਨਾ ਹੋਵੇ ਤੇ ਪ੍ਰਿੰਸੀਪਲ ਮੈਮ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਜੀ। ਹਾਂਜੀ ਮਾਤਾ, ਕੀ ਹੋਇਆ ਉੱਥੇ ਸਾਰਾ ਕੁਝ?
ਅਸੀਂ ਜੀ ਬੱਚੀ ਦਾ ਰਿਜ਼ਲਟ ਲੈਣ ਗਏ ਸੀ।
ਜੀ।
ਅਸੀਂ ਆਖਿਆ ਵੀ ਬੱਚੀ ਦੇ ਸਾਡੀ ਦੇ ਨੰਬਰ ਘੱਟ ਆਇਆ, ਸਾਡੀ ਬੱਚੀ ਪਹਿਲੇ ਨੰਬਰ 'ਚ ਆ ਰਹੀ ਸੀ।
ਹੂੰ ਥੋੜਾ ਉੱਚੀ ਬੋਲ ਪੋ ਜੀ।
ਉਹ ਕਹਿੰਦੇ ਵੀ ਤੁਸੀਂ ਪ੍ਰਿੰਸੀਪਲ ਕੋਲੇ ਜਾਓ। ਅਸੀਂ ਪ੍ਰਿੰਸੀਪਲ ਕੋਲੇ ਜੀ ਗਏ, ਅਸੀਂ ਉਹਨੂੰ ਜਵਾਬ ਸਵਾਲ ਕੀਤੇ।
ਹੂੰ। ਹੂੰ।
ਉਹ ਕਹਿੰਦੀ ਵੀ ਮੈਂ ਤੁਹਾਡਾ ਵੀ ਬਿਲਕੁਲ ਤੁਹਾਡਾ ਨੰਬਰ ਨਹੀਂ ਮੈਂ ਚੱਕਦੀ।
ਹੂੰ।
ਮੇਰੇ ਕੋਲੇ ਤਾਂ ਪੱਤਰਕਾਰਾਂ ਦੇ ਨੰਬਰ ਆਉਂਦੇ ਆ ਜਾਂ ਮੇਰੇ ਕੋਲ ਲੀਡਰਾਂ ਦੀਆਂ ਗੱਲਾਂ ਆਉਣਗੇ।
ਹੂੰ।
ਤੁਹਾਡੇ ਮਾਪਿਆਂ ਦੇ ਜਿਹੜੇ ਨੰਬਰ ਆ ਬਿਲਕੁਲ ਬਲੌਕ 'ਚ ਆ ਮੇਰੇ।
ਹੂੰ।
ਜੇ ਤੁਸੀਂ ਨਹੀਂ ਤੁਸੀਂ ਬੱਚੇ ਉਹ ਕਰ ਸਕਦੇ, ਤੁਸੀਂ ਬੱਚੇ ਤੋਂ ਹਟਾ ਸਕਦੇ ਹੋ, ਬੱਚੇ ਇੱਥੇ ਨਾ ਲਾਓ ਇੱਥੇ ਤੁਸੀਂ।
ਹੂੰ। ਹੂੰ।
ਸਾਨੂੰ ਉਹਨੇ ਇਹ ਜਵਾਬ ਦਿੱਤਾ।
ਹੂੰ।
ਮੁੜ ਕੇ ਜੀ ਸਾ- ਸਾਡੇ ਤੇ ਉਹਨੇ ਪੁਲਿਸ ਮੰਗਾਈ, ਪੁਲਿਸ ਮੰਗਾ ਕੇ ਸਾਨੂੰ ਧੱਕੇ ਦਿੱਤੇ, ਧੱਕੇ ਮਾਰ ਮਾਰ ਕੇ ਉੱਥੇ ਨਸ਼ੇੜੀ ਰੱਖੇ ਹੋਏ ਆ ਸਾਰੇ, ਉੱਥੇ ਨਸ਼ੇੜੀ ਉਹਨੇ ਇਕੱਠੇ ਕਰ ਲਏ।
ਹੂੰ। ਹੂੰ। ਹੂੰ।
ਸਾਨੂੰ ਕਹਿੰਦੇ ਵੀਡੀਓ ਨਾ ਬਣਾਓ, ਜਿਹੜੇ ਨਸ਼ੇੜੀ ਆ ਜੀ ਉਹ ਵੀਡੀਓ ਬਣਾ ਰਹੇ ਆ।
ਹੂੰ।
ਸਾਨੂੰ ਕਹਿੰਦੇ ਵੀ ਤੁਸੀਂ ਪੁ- ਚੌਂਕੀ 'ਚ ਗੱਲ ਕਰੋ। ਬੱਚੇ ਸਾਡੇ ਸਕੂਲ 'ਚ ਪੜ੍ਹਦੇ ਕਿ ਚੌਂਕੀ 'ਚ ਪੜ੍ਹਦੇ ਆ ਜੀ?
ਹੂੰ। ਹੂੰ।
ਅਸੀਂ ਸਕੂਲ 'ਚ ਹੀ ਗੱਲ ਕਰ ਰਹੇ ਹਾਂਗੇ, ਚੌਂਕੀ 'ਚ ਤਾਂ ਅਸੀਂ ਕਰ ਨਹੀਂ ਰਹੇ।
ਹੂੰ। ਹੂੰ।
ਤੇ ਸਾਡੇ ਨਾਲ ਬਹੁਤ ਉਹਨਾਂ ਨੇ ਧੱਕਾਸ਼ਾਹੀ ਕਰੀ, ਲੀੜੇ ਮੇਰੇ ਵੀ ਪਾੜੇ ਉਹਨਾਂ ਨੇ, ਗਲਮਾ ਮੇਰਾ ਵੀ ਖਿੱਚਿਆ ਉਹਨਾਂ ਨੇ। ਤੇ ਅਸੀਂ ਆਪਦੇ ਬੱਚਿਆਂ ਦੇ ਮਗਰ ਜਾਣੇ, ਉਲਟ ਕੇ ਸਾਨੂੰ ਕਹਿੰਦੀ ਧਰਨੇ 'ਚ ਉੱਠ ਕੇ ਆ ਗਏ।
ਹੂੰ।
ਮੈਂ ਧਰਨੇ 'ਚ ਅਸੀਂ ਆਪਦੇ ਹੱਕਾਂ ਮਾਰੇ ਜਾਂਦੇ ਆ। ਤਿੰਨ ਸਾਲ ਹੋ ਗਏ ਸਾਡੇ ਬੱਚਿਆਂ ਨੂੰ ਕੋਈ ਕਾਪੀ ਨਹੀਂ, ਕੋਈ ਕਿਤਾਬ ਨਹੀਂ, ਕੋਈ ਸਾਡੇ ਬੱਚਿਆਂ ਦੀ ਪੜ੍ਹਾਈ ਨਹੀਂ ਉੱਥੇ ਹੋ ਰਹੀ।
ਹੂੰ। ਹੂੰ। ਹੂੰ।
ਜਿਹੜੇ ਪਹਿਲਾਂ ਵਾਲੇ ਟੀਚਰ ਸੀ ਬਹੁਤ ਵਧੀਆ ਪੜ੍ਹਾਉਂਦੇ ਸੀ, ਬਹੁਤ ਵਧੀਆ ਬੱਚਿਆਂ ਨੂੰ ਖਾਣਾ ਮਿਲਦਾ ਸੀ, ਬਹੁਤ ਵਧੀਆ ਪਾਣੀ ਧਾਣੀ ਮਿਲਦਾ ਸੀ।
ਹੂੰ।
ਹੁਣ ਜੀ ਉੱਥੇ ਕੁਝ ਨਹੀਂ ਮਿਲ ਰਿਹਾ, ਉਹ ਸਾਡੇ ਨਾਲ ਧੱਕਾ ਹੋ ਰਿਹਾ।
ਹੂੰ। ਹੂੰ।
ਅਸੀਂ ਗਰੀਬ ਬੰਦੇ ਆ, ਅਸੀਂ ਦਿਹਾੜੀਆਂ ਕਰਦੇ ਆ, ਅਸੀਂ ਆਲੂ ਚੁਗਣ ਜਾਂਦੇ ਆ, ਆਹ ਫਿਰਦੇ ਆ ਅਸੀਂ ਆਪਦੇ ਬੱਚਿਆਂ ਦੇ ਮਗਰ। ਹਾਂ, ਸਾਡੇ ਬੱਚਿਆਂ ਦੀ ਕੋਈ ਪੜ੍ਹਾਈ ਨਹੀਂ ਉੱਥੇ, ਆਹ ਸਾਡੇ ਬੱਚੇ ਨਾਲ ਤੁਰੇ ਫਿਰਦੇ ਆ। ਸਾਨੂੰ ਹੱਕ ਦਿਓ, ਸਾਡਾ ਹੱਕ ਦਿਵਾਓ ਸਾਨੂੰ।
ਹੂੰ।
ਤੇ ਅਸੀਂ ਤਾਂ ਜੀ ਇੰਨੀ ਧੰਨਵਾਦ ਕਹਿੰਦੇ ਆ ਵੀ ਸਾਡਾ
ਅੱਛਾ, ਤੁਸੀਂ ਆਹ ਟੀਚਰਾਂ ਦੇ ਨਾਲ ਜਿਹੜਾ ਚੌਂਕੇ ਪਿੰਡ ਦੇ ਵਿੱਚ ਧਰਨਾ ਲੱਗਾ ਸੀ, ਉਹਨਾਂ ਟੀਚਰਾਂ ਦੇ ਨਾਲ ਤੁਸੀਂ ਵੀ ਬੈਠੇ ਸੀ ਉੱਥੇ, ਇਸ ਕਰਕੇ ਇਹ ਸਭ ਕੁਝ ਹੋਇਆ?
ਹਾਂਜੀ, ਅਸੀਂ ਵੀ ਬੈ- ਹਾਂਜੀ, ਅਸੀਂ ਬੈਠੇ ਆਂ ਆਪਦੇ ਬੱਚਿਆਂ ਦੇ ਹੱਕਾਂ ਵਾਸਤੇ ਬੈਠੇ ਆਂ ਜੀ ਅਸੀਂ।
ਕੀ
ਉਹ ਤਾਂ ਹੀ ਤਾਂ ਜੀ ਸਾਡਾ ਉੱਤਾ ਚੱਕਿਆ ਗਿਆ
ਹੂੰ।
ਹਾਂਜੀ,
ਹੂੰ।
ਵੀ ਇਹ ਧਰਨੇ ਦੇ ਵਿੱਚ ਵੀ ਉਹ ਆ ਵੀ ਔਟ ਉਹ ਕਰਦੇ ਆ, ਉਹਨਾਂ ਦੇ ਨਾਲ ਰਹਿੰਦੇ ਆਗੇ, ਤਾਂ ਸਾਡੀਆਂ ਬੱਚੀਆਂ ਨਾਲ ਆਹ ਕੁਝ ਹੁੰਦਾ ਗਾ
ਵੀ ਇਹ ਧਰਨਿਆਂ 'ਚ। ਹਾਂਜੀ, ਸਾਡੇ ਬੱਚੇ
ਹੂੰ।
ਸਾਡੇ ਬੱਚੇ ਪਾਣੀ ਘਰੋਂ ਲੈ ਕੇ ਜਾਂਦੇ ਆ ਜਾਂ ਗੁਰਦੁਆਰੇ ਆ ਕੇ ਪੀਂਦੇ ਆ।
ਹੈ। ਤੇ ਜੇ ਇਹਦਾ ਡੈਡੀ ਆ ਗਿਆ, ਗੱਲਬਾਤ ਕਰਨੀ ਹੈ ਤੇ ਫਿਰ ਬੰਦੇ ਨੂੰ ਆਏ ਵੀ ਪੁਲਿਸ ਹੀ ਚੱਕ ਕੇ ਲੈ ਜੂ।
ਹੂੰ।
ਅਸੀਂ ਨਹੀਂ ਪੁਲਿਸ ਤੋਂ ਡਰਦੇ, ਉਹ ਵੀ ਭੈਣ ਭਰਾ ਸਾਡੇ ਹੀ ਆ।
ਜਿਹੜਾ ਉੱਥੇ ਮਾਪਿਆਂ ਨੂੰ ਵੀ ਚੱਕਿਆ ਹੋਇਆ, ਟੀਚਰਾਂ ਨੂੰ ਵੀ ਚੱਕ ਲਿਆ ਸੀ, ਕਿਸਾਨ ਆਗੂਆਂ ਨੂੰ ਵੀ ਚੱਕ ਲਿਆ ਸੀ, ਤੁਹਾਡੇ ਵੱਲੋਂ ਵੀ ਦੱਸਿਆ ਗਿਆ ਕਿ ਤੁਹਾਡੇ ਪਤੀ ਨੂੰ ਵੀ ਚੱਕਿਆ ਹੋਇਆ ਬੱਚਿਆਂ ਦੀ ਜਿਹੜਾ।
ਨਹੀਂ ਜੀ, ਕੱਲ ਸਾਡਾ ਡੈਡੀ ਗਿਆ ਸੀ, ਕਿਦੋਂ ਸਾਡੀ ਬੱਚੀ ਦੇ ਗਲ 'ਚ ਹੱਥ ਪੈ ਗਿਆ, ਕਿਦੋਂ ਉਹਨਾਂ ਨੇ ਪੁਲਿਸ ਮੰਗਾ ਲਈ ਜੀ।
ਹੂੰ। ਹੂੰ।
ਅਸੀਂ ਵੀ ਕੁਝ ਕਰਨਾ ਸੀ, ਸਾਡੇ ਪਿੰਡ ਦਾ ਜੂਨੀਅਰ ਗਏ ਤਾਂ ਇਹਦਾ ਡੈਡੀ ਵੀ ਨਾਲ ਆਇਆ ਉਹਦੇ ਵੀ, ਤਾਂ ਕਰਕੇ ਅਸੀਂ ਤਾਂ ਨਹੀਂ ਬਾਹਲੀ ਗੱਲ ਦੱਸਦੇ।
ਹੂੰ। ਹੂੰ।
ਉਹ ਬਿਮਾਰ ਰਹਿੰਦੇ ਆ, ਉਹ ਟੈਨਸ਼ਨ 'ਚ ਰਹਿੰਦੇ ਆ ਵੀ ਤੇ ਉਹਨਾਂ ਨੂੰ ਕੀ ਕੀਤਾ, ਧੱਕੇਬਾਜ਼ੀ ਹੋਈ ਤਾਂ ਕਹਿੰਦੇ ਆ ਵੀ ਤੂੰ ਦਾਰੂ ਪੀ ਕੇ ਆ ਗਿਆ।
ਹੂੰ। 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 ਹੂੰ।
ਉਹਦੀਆਂ ਜੀ ਬੰਦਨਾ ਡਾਕਟਰਨੀ ਤੋਂ ਦਵਾਈ ਚੱਲਦੀ ਆ ਉਹ ਤਾਂ ਕਰਕੇ ਆਏ ਰਹਿੰਦੇ ਆ। ਇਹਨਾਂ ਨੇ ਗੱਲ ਬਣਾਈ ਵੀ ਉਹ ਦਾਰੂ ਪੀਤੀ ਵੀ, ਤੇ ਇੱਥੇ ਕਿਹੜੇ ਚਿੱਟੇ ਵਾਲੇ ਆ ਤੇ ਉਹਨਾਂ ਨੂੰ ਕੀ ਕਰ ਸਕਦੇ?
ਨਾਲੇ ਜੀ ਉਹ ਕਿਹੜਾ ਇਸ ਸਕੂਲ 'ਚ ਡਿਊਟੀ ਕਰਦੇ ਆ?
ਅੱਛਾ, ਉਹਨਾਂ ਨੂੰ ਚੱਕ ਲਿਆ ਵੀ ਦਾਰੂ ਪੀਤੀ ਹੈ ਪੁਲਿਸ ਨੇ?
ਹਾਂ, ਉਹਨਾਂ ਨੂੰ ਧੱਕੇ ਮਾਰੇ।
ਜਿਹੜਾ ਟੀਚਰ ਔਨ ਡਿਊਟੀ ਆ, ਉਹ ਕਦੇ ਵੀ ਨਸ਼ਾ
ਧੱਕੇ ਮਾਰੇ।
ਹਾਂ ਹਾਂ।
ਕਰਕੇ ਨਹੀਂ ਪੜ੍ਹਾ ਸਕਦਾ, ਜਦ ਕਿ ਮੇਰੇ ਪਿਤਾ ਨਹੀਂ ਇੱਥੇ ਡਿਊਟੀ ਕਰਦੇ, ਨਾ ਹੀ ਉਹ ਕੋਈ ਹੋਰ ਡਿਊਟੀ ਕਰਦੇ ਆ। ਜਦ ਕਿ ਇਸ ਸਕੂਲ ਵਿੱਚ ਔਨ ਡਿਊਟੀ ਟੀਚਰ ਵੀ ਨਸ਼ਾ ਕਰਕੇ ਆਉਂਦੇ ਆ, ਬਲਕਿ ਉਹ ਵੀ ਚਿੱਟਾ।
ਹੂੰ
ਤੇ ਇਹਨਾਂ ਨੇ ਮੇਰੇ ਪਿਤਾ ਤੇ ਬਹੁਤ ਵੱਡਾ ਇਲਜ਼ਾਮ ਲਾਇਆ।
ਤੇ ਮੁੜ ਕੇ ਇਹਦੇ ਡੈਡੀ ਨੇ, ਡੈਡੀ ਨੂੰ ਧੱਕੇ ਵੱਜੇ ਜੀ, ਇਹਦੀ ਨੂੰ ਡੈਡੀ ਨੂੰ ਧੱਕੇ ਮਾਰ ਕੇ ਪੁਲਿਸ ਸਿੱਟਦੀ ਸੀ ਬ- ਗੱਡੀ 'ਚ। ਅਸੀਂ ਮੂਹਰੇ ਹੋਏ ਤਾਂ ਅਸੀਂ ਕਿਹਾ ਵੀ ਸਾਡੇ 'ਚ ਗਲਤੀ ਦੱਸੋ ਕੀ ਆ, ਸਾਡੀ ਬੱਚੀ ਨੇ ਆਪਦਾ ਹੱਕ ਮੰਗਿਆ, ਸਾਡੀ ਬੱਚੀ ਤੋਂ ਗਲਤੀ ਕੀ ਹੋ ਗਈ?
ਹੂੰ
ਤਾਂ ਸਾਨੂੰ ਕਹਿੰਦੇ ਆ ਧੱਕੇ ਮਾਰ ਕੇ ਸਾਨੂੰ ਸਕੂਲ 'ਚੋਂ ਬਾਹਰ ਕੱਢਿਆ। ਨਹੀਂ ਕਹਿੰਦਾ ਹੁੰਦੇ ਚਾਰ ਪੰਜ ਉਹਦੇ ਡੰਡੇ ਵੀ ਮਾਰੇ ਆ ਇਹਦੇ ਡੈਡੀ ਦੇ।
ਹੂੰ
ਤਾਂ ਜੀ ਮੈਨੂੰ ਹੁਣ ਐਂ ਦੱਸੋ ਵੀ ਪੁਲਿਸ ਫਿਰ ਸਾਡਾ ਤਾਂ ਕੋਈ ਹੈ ਨਹੀਂ, ਉਹ ਤਾਂ ਪੈਸੇ ਕੰਨੀ ਆ, ਪੈਸਾ ਝਾੜਤਾ ਤਾਂ ਬਸ, ਜਿਹਦੀ ਜੇਬ 'ਚ ਪੈਸਾ ਪੈ ਗਿਆ ਉਹਦਾ ਹੀ ਕੰਮ ਕਰੂਗਾ, ਉਹਦਾ ਹੀ ਕੰਮ ਹੋਊ।
ਹੂੰ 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 ਹੂੰ
ਸਾਡਾ ਗਰੀਬਾਂ ਦਾ ਤਾਂ ਨਹੀਂ ਹੁੰਦਾ।
ਹੂੰ
ਅਸੀਂ ਦਿਹਾੜੀ ਵਾਲੇ ਬੰਦੇ, ਤਾਂ ਕਰਕੇ ਸਾਡਾ ਆਹ ਕੁਝ ਹੁੰਦਾਗਾ ਹੈ।
ਹੂੰ
ਹੁਣ ਪੈਸੇ ਵਾਲੇ ਦਾ ਰਹਿ ਗਿਆ ਜੀ, ਪੁਲਿਸ ਪੈਸਾ ਖਾਈ ਜਾਂਦੀ ਆ, ਪੈਸਾ ਖਾ ਕੇ ਕੰਮ ਕਰਦੀ ਹੈਗੀ।
ਹੂੰ
ਇੰਨੀ ਉਹ ਹੁੰਦਾਗਾ ਜੀ ਵੀ ਹੁਣ ਤੁਸੀਂ ਆਪ ਹੀ ਦੇਖ ਲਓ ਵੀ ਸਾਡੇ ਗਰੀਬਾਂ ਨਾਲ ਕੀ ਹੁੰਦਾ, ਤਕੜੇ ਬੰਦਿਆਂ ਦਾ ਕੀ ਉਹ ਹੁੰਦਾ।
ਨਹੀਂ।
ਸਾਡੇ ਤਾਂ ਮਾਪਿਆਂ ਦੀ ਕੋਈ ਸੁਣਦੇ ਨਹੀਂ ਗੱਲ ਸਾਡੇ ਪੁਲਿਸ ਵਾਲੇ।
ਪ੍ਰਿੰਸੀਪਲ ਸਾਨੂੰ ਬਾਹਰ ਚਾਹੀਦੀ ਆ ਜੀ ਸਕੂਲ ਚੋਂ। ਜੇ ਤਾਂ ਉਹ ਬਾਹਰ ਨਿਕਲੂ ਤਾਂ ਸਾਡੇ ਬੱਚੇ ਪੜਨਗੇ, ਨਹੀਂ ਆਹੀ ਹਾਲ ਰਹੂ।
ਹੂੰ
ਅੱਜ ਕਿਹੜਾ ਮੇਰੀ ਧੀ ਨਾਲ ਹੋਇਆ ਤੇ ਇਹ ਕੱਲ ਨੂੰ ਹਰ ਇੱਕ ਦੀ ਧੀ ਨਾਲ ਵੀ ਹੋ ਸਕਦਾ,
ਨਾਲੇ ਸਾਡੇ
ਜਿਹੜੇ ਟੀਚਰ ਉੱਥੇ
ਕਿਸੇ ਨਾਲ ਵੀ।
ਪੁਰਾਣੇ ਟੀਚਰ ਬਹਾਲ ਕੀਤੇ ਜਾਣ।
ਚਿ- ਚਿੱਟਾ ਖਾਂਦੇ ਆ, ਉਹਨਾਂ ਨੇ ਪੰਜ ਪੰਜ ਕਤਲ ਵੀ
ਹਾਂ,
ਲਿਖਤੀ ਕੰਪਲੇਂਟ ਕੀਤੀ ਤੁਸੀਂ?
ਕੀਤੇ ਹੋਏ ਹੈਗੇ ਤੇ ਉਹਨਾਂ ਨੂੰ ਕੋਈ ਵੀ ਨਾ ਬਾਹਰ ਨਹੀਂ ਕੱਢਦਾ। ਉਹ ਅੱਜ ਉੱਥੇ ਕਤਲ ਕਰਨ ਵਾਲੇ ਟੀਚਰ ਕੱਢ ਰਹੇ, ਉਹ ਪੜ੍ਹਾਉਣਗੇ ਕਿਵੇਂ?
ਹੂੰ ਲਿਖਤੀ ਕੰਪਲੇਂਟ ਦਿੱਤੀ ਹੈ ਤੁਸੀਂ ਕੋਈ?
ਨਹੀਂ ਸਰ, ਅਸੀਂ ਕੋਈ ਲਿਖਤੀ ਕੰਪਲੇਂਟ ਨਹੀਂ ਦਿੱਤੀ।
ਹਜੇ ਅਸੀਂ ਜੀ ਕੋਈ ਦਿੱਤੀ ਨੀ ਗੀ ਵੀ।
ਜਦ ਕਿ ਇੱਥੇ ਜਿਹੜਾ ਵੀ ਗਿੱਲ ਕਲਾਂ ਗਾ ਇੱਕ ਪੁਲਿਸ ਪ੍ਰਸ਼ਾਸਨ ਤੇ ਚੌਕੇ ਆ, ਇਹ ਦੋਨੇ ਵੀ ਪ੍ਰਿੰਸੀਪਲ ਮੈਮ ਕੰਨੀ ਹੈਗੇ, ਇਹ ਸਾਡੀ ਕੋਈ ਵੀ ਸੁਣਵਾਈ ਨਹੀਂ ਕਰਦੇ, ਕਿਉਂਕਿ ਚੌਕੇ ਪ੍ਰਸ਼ਾਸਨ ਦਾ ਅਸੀਂ ਕੱਲ੍ਹ ਹੀ ਦੇਖ ਚੁੱਕੇ ਹਾਂ ਤੇ ਗਿੱਲ ਕਲਾਂ ਪ੍ਰਸ਼ਾਸਨ ਦਾ ਵੀ ਹੁਣ ਪਤਾ ਲੱਗ ਹੀ ਗਿਆ ਗਾ।
ਹੂੰ
ਉਹਨਾਂ ਨੂੰ ਜੀ ਚੜਾਵਾ ਚੜਿਆ ਹੋਇਆ, ਉਹ ਸਾਡੇ ਮਾਪਿਆਂ ਦੀ ਕੋਈ ਗੱਲ ਨਹੀਂ ਸੁਣ ਰਹੇ।
ਹੂੰ
ਜਿਹੜੇ ਤਿੰਨ ਮਹੀਨੇ ਦੇ ਟੀਚਰ ਇੱਥੇ ਧਰਨੇ ਤੇ ਬੈਠੇ ਨਹੀਂ, ਉਹਨਾਂ ਦੀ ਗੱਲ ਸੁਣ ਲੈਂਦੇ, ਸਾਡੀ ਗੱਲ ਤਾਂ ਉਹਨਾਂ ਨੇ ਕੀ ਸੁਣਨੀ ਹੈਗੀ।
ਠੀਕ ਹੈ
ਜਦੋਂ ਤਿੰਨ ਮਹੀਨੇ ਜੀ ਉਹ ਟੀਚਰਾਂ ਦੀ ਗੱਲ ਨਹੀਂ ਸੁਣੀ, ਫਿਰ ਸਾਡੀ ਗੱਲ ਉਹ ਕਿੱਥੇ ਸੁਣਨਗੇ? ਉਹ ਵਿਚਾਰੇ ਜੇਲ੍ਹਾਂ ਵੀ ਕੱਟ ਆਏ, ਤਾਂ ਵੀ ਉਹਨਾਂ ਦੀ ਗੱਲ ਨਹੀਂ ਸੁਣ ਰਹੇ।
ਜੀ।
ਸਾਨੂੰ ਤਾਂ ਕਹਿੰਦੇ ਬੱਚੇ ਹਟਾ ਲਓ ਇੱਥੋਂ। ਅਸੀਂ ਗਰੀਬ ਬੰਦੇ ਬੱਚੇ ਕਿੱਥੋਂ ਹਟਾ ਲਈਏ, ਕਿੱਥੋਂ ਭਰਾਂਗੇ ਅਸੀਂ ਫੀਸਾਂ ਇਹਨਾਂ
ਹੂੰ
ਮੈਂ ਕਿਹੜਾ ਵੀਰ ਕਹਿੰਦਾ ਸੀ, ਰਾਤ ਵੀਰੇ ਨੇ ਵੀਡੀਓ ਪਾਈ ਸੀ, ਵੀਰਾ ਕਹਿੰਦਾ ਸੀ ਇਹ ਕਿਹੜਾ ਸਾਲੇ ਲੱਗਦੇ ਆਗੇ ਵੀ ਇਹ ਕਹਿੰਦੇ ਆ ਵੀ ਕਿ ਬੱਚੇ ਹਟਾ ਲਓ, ਸਾਡੇ ਬੱਚਿਆਂ ਨੂੰ ਉਹ ਗਾਲਾਂ ਦਿੰਦਾ।
ਉਹ ਗਰੀਬਾਂ ਵਾਸਤੇ ਸਕੂਲ ਬਣਿਆ ਹੋਇਆ।
ਤੇ ਜੇ ਉਹਦੀ ਬੱਚੀ ਨਾਲ ਆਹ ਕੁਛ ਹੋਇਆ ਹੁੰਦਾ ਫੇਰ ਮੈਂ ਪੁੱਛਦੀ ਵੀ ਹੁਣ ਦੱਸ ਭਰਾਵਾ ਵੀ ਤੇਰੀ ਬੱਚੀ ਨਾਲ ਕੀ ਹੋਇਆ।
ਹੂੰ
ਸਾਨੂੰ ਵੀਡੀਓਆਂ ਇਹ ਜਿਹੀਆਂ ਪਾਉਂਦੇ ਆ ਵੀ ਆ ਆਏ ਆਗਾ, ਤੁਸੀਂ ਬੱਚੀਆਂ ਹਟਾ ਲਓ, ਇਹ ਸਾਲੇ ਲੱਗਦੇ ਆ, ਬਾਹਰਲੇ ਪਿੰਡਾਂ ਦੇ ਹੁੰਦੇ ਆ। ਸਾਲੇ ਕੋਈ ਨਹੀਂ ਲੱਗਦੇ ਹੁੰਦੇ, ਜੇ ਆਪਦੇ ਬੱਚੇ ਬਣਾ ਕੇ ਆਪਾਂ ਪੜ੍ਹਾਵਾਂਗੇ ਤਾਂ ਫੇਰ ਆ। ਉਹ ਸਰਕਾਰੀ ਸਕੂਲ ਸੋਡਾ ਨੀਗਾ, ਉਹ ਸਾਰਿਆਂ ਦਾ ਹੀ ਹੈਗਾ। ਉਹ ਸਾਰੇ ਆਪਦਾ ਇੰਤਜ਼ਾਮ ਕਰਦੇ ਆ ਤਾਂ ਫੇਰ ਹੀ ਉਹ ਹੁੰਦਾ। ਸਾਰਿਆਂ ਨੇ ਸਾਥ ਦਿੱਤਾ ਤਾਂ ਫੇਰ ਸਕੂਲ ਬਣਿਆਗਾ, ਊਈਂ ਤਾਂ ਨਹੀਂ ਬਣਿਆ।
ਜੀ।
ਪੁੱਤ, ਕਿੰਨੇ ਪਿੰਡਾਂ ਦੇ ਜਿਹੜੇ ਉਹ ਸਕੂਲ ਦੇ ਵਿੱਚ ਬੱਚੇ ਆਉਂਦੇ ਆ?
ਸਰ, ਇਸ ਸਕੂਲ ਦੇ ਵਿੱਚ ਚੌਂਤੀ ਪਿੰਡਾਂ ਦੇ ਬੱਚੇ ਆਉਂਦੇ ਹੈਗੇ।
ਜੀ।
ਇਹ ਸਕੂਲ ਸਰਕਾਰ ਵੱਲੋਂ ਚਲਾਇਆ ਜਾਂਦਾ ਗਾ। ਇਹ ਸਕੂਲ ਸਭ ਦਾ ਸਾਂਝਾ ਗਾ।
ਹੂੰ।
ਤੇ ਇੱਕ ਅੰਕਲ ਹੈ ਜੋ ਕਿ ਰਾਤ ਆਡੀਓ ਪਾ ਰਹੇ ਸੀਗੇ ਵੀ ਬਾਹਰਲੇ ਪਿੰਡਾਂ ਵਾਲੇ ਕਿਹੜਾ ਸਾਲੇ ਲੱਗਦੇ ਆ, ਜੇ ਉਹ ਚੌਕੇ ਪਿੰਡ ਵਿੱਚ ਪੜ੍ਹਦੇ ਤਾਂ ਉਹਨਾਂ ਨੂੰ ਕੱਢੋ। ਇਹ ਜਦ ਕਿ ਸਾਨੂੰ ਕੁੜੀਆਂ ਨੂੰ ਇੰਨੀਆਂ ਗੰਦੀਆਂ ਗਾਲਾਂ ਕੱਢ ਸਕਦੇ ਆ, ਇੰਨਾ ਕੁਝ ਬੋਲ ਕੇ ਵੀ ਆਡੀਓ ਵੀ ਪਾ ਸਕਦੇ ਆ, ਫਿਰ ਉਹ ਸਾਡੇ ਵੀ ਸਾਹਮਣੇ ਖੜ ਕੇ ਸਾਡੇ ਕੁਝ ਵੀ ਕਰ ਸਕਦੇ ਆ। ਅਸੀਂ ਇਸ ਸਕੂਲ ਵਿੱਚ ਬਿਲਕੁਲ ਵੀ ਸੇਫ ਨਹੀਂ ਹਾਂ।
ਹੂੰ।
ਤੇ ਪ੍ਰਿੰਸੀਪਲ ਮੈਮ, ਪੁਲਿਸ ਪ੍ਰਸ਼ਾਸਨ, ਅ, ਅਮਰੀਕ ਸਿੰਘ ਥਾਣੇਦਾਰ ਤੇ ਇੱਕੋ ਜਿਹੜੇ ਅੰਕਲ ਆਡੀਓ ਪਾ ਰਹੇ ਆ ਵੀ ਇਹ ਕਿਹੜਾ ਸਾਲੇ ਲੱਗਦੇ ਆ, ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ, ਸਾਨੂੰ ਸਾਡਾ ਇਨਸਾਫ ਦਿਵਾਇਆ ਜਾਵੇ। ਤੇ ਜੋ ਕੁਝ ਪ੍ਰਿੰਸੀਪਲ ਮੈਮ ਨੇ ਸਾਡੇ ਨਾਲ ਕੀਤਾ ਗਾ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਉਹਨਾਂ ਤੇ ਵੀ ਕਾਰਵਾਈ ਪੂਰੀ ਬਣਦੀ ਕੀਤੀ ਜਾਵੇ।
ਜੀ। ਇੱਕ ਪੁੱਤ, ਸਕੂਲ ਦੇ ਵਿੱਚ ਫੀਸ ਕਿੰਨੀ ਲੱਗਦੀ ਹੈ ਬੱਚੇ ਦੇ, ਅ, ਜਿਹੜੀ ਕਲਾਸ ਦੇ ਮੁਤਾਬਕ ਜੇਕਰ ਗੱਲ ਕਰੀਏ ਆਪਾਂ? ਤੁਹਾ ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਹੁਣ ਜੀ ਏਟਥ ਕਲਾਸ 'ਚ ਹੋਈ ਹਾਂ, ਸੈਵਨਥ ਕਲਾਸ ਮੈਂ ਕੰਪਲੀਟ ਕਰ ਲਈ ਆ।
ਹੂੰ।
ਤੇ ਵੈਨ ਦੀ ਜਿਹੜੀ ਫੀਸ ਹੈਗੀ ਉਹ ਤਾਂ ਮਹੀਨੇ ਦਾ ਹਜ਼ਾਰ ਰੁਪਈਆ ਹੈਗਾ।
ਹੂੰ।
ਤੇ ਹੁਣ ਇਹਨਾਂ ਨੇ ਜਿਹੜੇ ਟੈਂਥ ਦੇ ਬੋਰਡ ਦੇ ਪੇਪਰ ਦਿੱਤੇ ਸੀਗੇ, ਉਹਨਾਂ ਤੋਂ ਇੱਕੀ ਇੱਕੀ ਸੌ ਰੁਪਈਆ ਭਰਾਇਆ ਹੈਗਾ ਤੇ ਜਿਹੜੇ ਨੌਵੀਂ ਵਾਲੇ ਸੀਗੇ ਉਹਨਾਂ ਤੋਂ ਤਿੰਨ ਤਿੰਨ ਸੌ ਤੇ ਅੱਠਵੀਂ ਵਾਲਿਆਂ ਤੋਂ ਵੀ ਕੁਛ ਫੀਸ ਭਰਾਈ ਹੈ ਇਹਨਾਂ ਨੇ।
ਹੂੰ। ਕੁਛ ਮੰਥਲੀ ਫੀਸ ਲੱਗਦੀ ਹੈ ਸਕੂਲ ਦੀ ਵੀ, ਜਿਵੇਂ ਮੰਥਲੀ ਪ੍ਰਾਈਵੇਟ ਸਕੂਲਾਂ ਦੀ ਤਰ੍ਹਾਂ?
ਨਹੀਂ ਨਹੀਂ, ਉਹ ਨਹੀਂ ਲੱਗਦੀ, ਨਹੀਂ।
ਅੱਛਾ, ਅ, ਸਕੂਲ ਦੇ ਵਿੱਚ ਕਿਹੜਾ ਪੈਟਰਨ ਚੱਲਦਾ ਜੀ?
C B S.
C B S E syllabus ਆ ਆਦਰਸ਼ ਸਕੂਲ ਦੇ ਵਿੱਚ। ਅੱਛਾ, ਤਾਂ ਜਿਹੜੇ ਟੀਚਰ ਆ ਉਹ ਬਾਹਰੋਂ ਲਿਆ ਕੇ ਵੀ ਰੱਖੇ ਗਏ ਆ ਜਾਂ ਸਿਰਫ ਨੇੜੇ ਨੇੜੇ ਪਿੰਡਾਂ ਦੇ ਆ, ਜਾਂ ਜਿਵੇਂ ਆਪਣੇ ਸਰਕਾਰੀ ਸਕੂਲ ਦੇ ਵਿੱਚ ਟੀਚਰ ਉਸੇ ਤੱਕ?
ਸਰ, ਇਹ ਤਾਂ ਹੁਣ ਜਿਹੜੇ ਨਵੇਂ ਟੀਚਰ ਲੱਗੇ ਆ ਉਹਨਾਂ ਤੇ ਵੀ ਇਹ ਪਤਾ ਨਹੀਂ ਵੀ ਉਹ ਕਿੱਥੋਂ ਕਿੱਥੋਂ ਦੇ ਆ, ਬਟ ਜਿੰਨੇ ਵੀ ਟੀਚਰ ਰੱਖੇ ਆ ਉਹ ਮੈਨੂੰ ਨਹੀਂ ਲੱਗਦਾ ਵੀ ਕੁਆਲੀਫਾਈਡ ਹੋਣਗੇ। ਉਹ ਇਹ ਕਹਿ ਰਹੇ ਆ ਵੀ ਅਸੀਂ ਕੁਆਲੀਫਾਈਡ ਆ ਵੀ, ਤੇ ਜਿਹੜੇ ਉਹ ਪੇਪਰ ਵੀ ਸਾਡੇ ਲੈਤੇ ਆ, ਪੇਪਰਾਂ ਦੇ ਵਿੱਚ ਉਹ ਜਿਹੜੇ ਉਹਨਾਂ ਨੇ ਨਿਊ ਟੀਚਰ ਰੱਖੇ ਆ ਉਹ ਖੁਦ ਆਨਸਰ ਦੱਸ ਰਹੇ ਸੀ ਕੁਐਸਚਨ ਦੇ। ਤੇ ਉਸ ਤੋਂ ਬਾਅਦ ਉਹਨਾਂ ਨੇ ਸਾਡਾ ਰਿਜ਼ਲਟ ਵੀ ਨਹੀਂ ਸਹੀ ਦਿੱਤਾ।
ਅੱਛਾ।
ਵੀ ਜਾਂ ਤਾਂ ਜਦੋਂ ਤੁਸੀਂ ਸਾਨੂੰ ਪੇਪਰ ਦੱਸ ਰਹੇ ਹੋ ਫਿਰ ਸਾਡਾ ਰਿਜ਼ਲਟ ਵੀ ਸਹੀ ਦਿਓ, ਪੇਪਰ ਚੈੱਕ ਵੀ ਕਰੋ, ਸਾਡੇ ਰਿਜ਼ਲਟ ਵੀ ਸਹੀ ਦਿਓ। ਤੇ ਵੀ ਇਹ ਕਹਿ ਰਹੇ ਆ ਵੀ ਜਿਹੜੇ ਪੁਰਾਣੇ ਟੀਚਰ ਸੀ ਉਹ ਸਾਨੂੰ ਪੜ੍ਹਾਉਂਦੇ ਚੰਗਾ ਸੀ, ਪੇਪਰਸ ਦੇ ਵਿੱਚ ਅੱਖ ਵੀ ਨਹੀਂ ਚੱਕਣ ਦਿੰਦੇ ਸੀ, ਤੇ ਜਿਹੜੇ ਹੁਣ ਇਹ ਟੀਚਰ ਸਾਨੂੰ ਆਪ ਆਨਸਰਸ ਦੱਸਦੇ ਆ।
ਹੂੰ।
ਪਹਿਲਾਂ ਵਾਲੇ ਟੀਚਰ ਸਾਡੇ ਬਹੁਤ ਵਧੀਆ ਸੀਗੇ ਤੇ ਜਿਹੜੇ ਹੁਣ ਟੀਚਰ ਰੱਖੇ ਆ, ਉਹ ਕਿਸੇ ਨੂੰ ਨਾ ਮਲਟੀਪਲਾਈ ਵੀ ਨਹੀਂ ਆਉਂਦੀ। ਇੱਕ ਦਿਨ ਸਾਡੇ ਤੋਂ ਖੁਦ ਮਲਟੀਪਲਾਈ ਦੇ ਸਮ ਕਢਵਾਏ ਸੀਗੇ, ਉਹ ਕਹਿੰਦੇ ਤੁਸੀਂ ਆਪ ਹੀ ਕੱਢੋ, ਤੁਸੀਂ ਆਪਦਾ ਕੰਮ ਹੀ ਆਪ ਹੀ ਚੈੱਕ ਕਰਿਆ ਕਰੋ। ਤੇ ਉਹਨਾਂ ਨੂੰ ਕੁਛ ਵੀ ਨਹੀਂ ਵੀ ਆਪ ਬੈਠ ਜਾਂਦੇ ਸੀ ਆ ਕੇ। ਜਿਹੜੇ ਸਰ ਗੁਰਦਿੱਤ ਸਰ ਆ, ਉਹ ਚੱਬਰਾਂ ਤੋਂ ਆ, ਉਹਨਾਂ ਨੂੰ ਵੀਹ ਵੀਹ ਦਿਨ ਸੁਰਤ ਨਹੀਂ ਰਹਿੰਦੀ ਸੀਗੀ, ਗੋਲੀਆਂ ਖਾ ਕੇ ਆਉਂਦੇ ਰਹੇ ਆ ਉਹ। ਤੇ ਉਹ ਬਸ ਕੁਰਸੀ ਤੇ ਬੈਠੇ ਰਹਿੰਦੇ, ਜਵਾਕ ਕੁਛ ਮਰਜ਼ੀ ਕਰੀ ਜਾਂਦੇ, ਉਹਨਾਂ ਨੂੰ ਕੋਈ ਸੁਰਤ ਨਹੀਂ ਰਹਿੰਦੀ ਸੀ।
ਜੀ।
ਮੈਥ ਦੇ ਟੀਚਰ ਸੀਗੇ ਜੋ ਕਿ ਸਾਡਾ ਪੀਰੀਅਡ ਲਗਾ ਰਹੇ ਸੀਗੇ ਤੇ ਉਹ ਉਹ ਪਹਿਲਾਂ ਸਾਨੂੰ ਜਿਹੜੇ ਸਮ ਉਹ ਕਰਾ ਰਹੇ ਸੀ ਉਹ ਪੁਰਾਣੇ ਟੀਚਰਾਂ ਨੇ ਕਰਾਏ ਹੋਏ ਸੀ, ਜਿਹੜੇ ਕਿ ਹੁਣ ਧਰਨੇ ਤੇ ਨੇ, ਉਹਨਾਂ ਨੂੰ ਟਰਮੀਨੇਟ ਵੀ ਕੀਤਾ ਗਿਆ ਹੈਗਾ। ਤੇ ਉਹ ਜਿਹੜੇ ਨਵੇਂ ਟੀਚਰ ਸੀਗੇ ਉਹਨਾਂ ਨੇ ਮਲਟੀਪਲਾਈ ਕੀਤੀ, ਜਦ ਕਿ ਅਸੀਂ ਉਹਨਾਂ ਨੂੰ ਵੀ ਜਿਹੜੇ ਪੁਰਾਣੇ ਟੀਚਰ ਨੇ ਕੰਮ ਕਰਾਇਆ ਸੀ ਉਹਦੇ ਨਾਲ ਮੈਚ ਕੀਤਾ, ਆਪ ਖੁਦ ਵੀ ਮਲਟੀਪਲਾਈ ਕਰਕੇ ਦੇਖੀ ਤੇ ਜਿਹੜੀ ਕਿ ਉਹਨਾਂ ਨੇ ਮਲਟੀਪਲਾਈ ਕਰਾਈ ਸੀ ਉਹ ਬਿਲਕੁਲ ਗਲਤ ਸੀਗੀ। ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜਿਹੜੇ ਟੀਚਰਾਂ ਨੂੰ ਮਲਟੀਪਲਾਈ ਨਹੀਂ ਆਉਂਦੀ ਉਹ ਸਾਨੂੰ ਅੱਗੇ ਮੈਥ ਕੀ ਪੜ੍ਹਾਉਣਗੇ।